ਫੌਜ ਵਿੱਚੋਂ ਛੁੱਟੀ ਲੈ ਕੇ ਘਰ ਆਏ ਫੋਜੀ ਦੀ ਸੜਕ ਹਾਦਸੇ ਵਿੱਚ ਹੋਈ ਮੌਤ, ਪਿੰਡ ਵਿੱਚ ਫੈਲੀ ਸੋਗ ਦੀ ਲਹਿਰ, ਫੋਜੀ ਦਾ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਸੰਸਕਾਰ। ਰਾਮਪੁਰਾ ਫੂਲ ਤੋਂ ਹੈਪੀ ਕੁਮਾਰ ਦੀ ਰਿਪੋਰਟ।
ਅੰਮ੍ਰਿਤਪਾਲ ਸਿੰਘ ਸੀਗਾ ਜੀ, ਹੈ ਹੈ ਸੀਗਾ ਜੀ। ਜਨਵਰੀ ਚ ਹੋਣਾ ਸੀਗਾ ਜੀ ਛੱਬੀ ਚ ਰਿਟਾਇਰਮੈਂਟ ਜੀ। ਕੱਲ ਸਾਗ ਲੈਣ ਗਿਆ ਸੀਗਾ ਜੀ, ਸਾਗ ਲੈਣ ਗਿਆ ਗਾ, ਕਹਿੰਦਾ ਮੈਂ ਸਾਗ ਲੈ ਕੇ ਆਉਣਾ ਗਾ। ਆਉਂਦਾ ਮੈਂ ਫੋਨ ਲਾਇਆ ਦੋ ਵਜੇ, ਕਹਿੰਦਾ ਆਉਣਾ ਕਹਿੰਦਾ। ਉਦੋਂ ਬਾਅਦ ਬਸ ਮੈਂ ਇਹਨੂੰ ਦੇਖਣ ਵਗ ਗਿਆ ਤੇ ਹਾਦਸਾ ਹੋਇਆ ਪਿਆ ਸੀ ਜੀ ਉੱਥੇ।
ਬਈ ਕਾਹਦੇ ਨਾਲ ਹਾਦਸਾ ਹੋਇਆ ਗਾ?
ਇਹ ਗੱਡੀ ਨਾਲ ਹੋਇਆ, ਟਰੱਕ ਨਾਲ ਜੀ।
ਕਦੋਂ ਛੁੱਟੀ ਆਈ ਸੀ ਬਈ ਇਹ?
ਛੁੱਟੀ ਦੋ ਤਰੀਕ ਨੂੰ ਹੋਇਆ ਸੀਗਾ ਜੀ।
ਹਾਂਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਟ੍ਰੇਨਡ ਸੋਲਜਰ ਦਾ ਇਸ ਤਰ੍ਹਾਂ ਭੰਗ ਦੇ ਭਾਣੇ ਚਲੇ ਜਾਣਾ, ਜਿੱਥੇ ਪੂਰੇ ਭਾਰਤ ਵਰਸ਼ ਨੂੰ, ਦੇਸ਼ ਨੂੰ ਘਾਟਾ ਹੈ, ਖਾਸ ਕਰਕੇ ਭਾਰਤੀ ਫੌਜ ਨੂੰ, ਤੇ ਸਭ ਤੋਂ ਵੱਡਾ ਘਾਟਾ ਉਹਨਾਂ ਦੇ ਪਰਿਵਾਰ ਨੂੰ ਹੈ ਕਿ ਇਸ ਤਰ੍ਹਾਂ ਇੱਕ ਜਿਹੜਾ ਉਹਨਾਂ ਦਾ ਕਮਾਊ ਪੁੱਤ ਸੀ ਔਰ ਦੇਸ਼ ਦੇ ਭਰ ਜਵਾਨੀ ਦਾ ਸਮਾਂ ਉਹਨੇ ਦੇਸ਼ ਦੀ ਅਮਨ ਸ਼ਾਂਤੀ ਲਈ ਲਾਇਆ ਸੀ। ਹੁਣ ਦੱਸਦੇ ਆ ਕਿ ਪੈਨਸ਼ਨ ਆਉਣ ਵਾਲਾ ਸੀ, ਇਸ ਤਰ੍ਹਾਂ ਚਲਿਆ ਜਾਂਦਾ ਤੇ ਬੜੇ ਦੁੱਖ ਦੀ ਗੱਲ ਹੈ। ਬਾਕੀ ਜਿੱਥੋਂ ਤੱਕ ਤੁਸੀਂ ਪੁੱਛਿਆ ਹੈ ਕਿ ਕਿਹੜੀ ਯੂਨਿਟ ਸੀ, ਇਹ ਜਵਾਨ ਸਿਖਲਾਈ ਰੈਜੀਮੈਂਟ ਦਾ ਸੀ ਹੌਲਦਾਰ, ਔਰ ਤਕਰੀਬਨ ਤੇਈ ਸਾਲ ਸਰਵਿਸ ਆਪਣੀ ਵਧੀਆ ਪੂਰੀ ਕਰ ਚੁੱਕਿਆ ਸੀਗਾ। ਹੁਣ ਦੱਸਦੇ ਆ ਕਿ ਪਿੰਡ ਛੁੱਟੀ ਆਪਣੇ ਪੈਨਸ਼ਨ ਦੇ ਕਾਗਜ਼ਾਤ ਬਣਾਉਣ, ਤੇ ਮੈਨੂੰ ਲੱਗਦਾ ਵੀ ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਹੈ ਤੇ ਆਪਣੇ ਪਰਿਵਾਰ 'ਚ ਲੋਹੜੀ ਦਾ ਤਿਉਹਾਰ ਮਨਾਉਣ ਆਇਆ ਹੋਵੇ। ਸੋ ਜੋ ਜਿਵੇਂ ਆਪਾਂ ਕਹਿੰਦੇ ਆ ਕਿ ਪਰਮਾਤਮਾ ਨੂੰ ਮਨਜ਼ੂਰ ਹੈ, ਇਸ ਤਰ੍ਹਾਂ ਦਾ ਭਾਣਾ ਵਰਤ ਗਿਆ ਕਿ ਇੱਕ ਭਾਰਤੀ ਫੌਜ ਦਾ ਨੌਜਵਾਨ ਭੰਗ ਦੇ ਭਾਣੇ ਇੱਕ ਰੋਡ ਐਕਸੀਡੈਂਟ 'ਚ ਚਲਾ ਗਿਆ। ਸੋ ਅੱਜ ਜਿੱਥੇ ਪਰਿਵਾਰ ਨੂੰ, ਪੂਰੇ ਪਿੰਡ ਵਾਸੀਆਂ ਨੂੰ ਕੀ, ਪੂਰੇ ਸੈਨਿਕਾਂ ਔਰ ਸਾਰਿਆਂ ਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਇੱਕ ਟ੍ਰੇਨਡ ਸੋਲਜਰ ਦਾ ਇਸ ਤਰ੍ਹਾਂ ਚਲੇ ਜਾਣਾ। ਇਹਨਾਂ ਦਾ ਨਾਂ ਅੰਮ੍ਰਿਤਪਾਲ ਸਿੰਘ ਸੀਗਾ। ਇਹਨਾਂ ਦੇ ਦੋ ਬੱਚੇ ਨੇ, ਵਾਈਫ ਹੈ, ਇੱਕ ਭਰਾ ਹੈ ਪਿੰਡ ਦੇ ਵਿੱਚ, ਪਿੰਡ ਮੰਡੀ ਕਲਾਂ ਦਾ। ਆਂਢ ਗੁਆਂਢ ਤੋਂ ਪਤਾ ਲੱਗਿਆ ਕਿ ਬੜੇ ਨਰਮ ਸੁਭਾਅ ਦਾ ਨੌਜਵਾਨ ਸੀਗਾ। ਸੋ ਸਾਨੂੰ ਸਾਰਿਆਂ ਨੂੰ ਇਸ ਦੀ ਮੌਤ ਤੇ ਬਹੁਤ ਦੁੱਖ ਹੈ।
ਕੀ ਨਾਮ ਸੀਗਾ ਜੀ ਹਵਲਦਾਰ ਦਾ ਜੀ? ਕਿਸ ਤਰ੍ਹਾਂ ਦਾ ਨੇਚਰ ਸੀ ਇਹਨਾਂ ਦੀ? ਕਿਵੇਂ ਜਿਹੜੀ ਹਾਦਸੇ ਦੇ ਵਿੱਚ ਮੌਤ?
ਇਹ ਹੌਲਦਾਰ ਅੰਮ੍ਰਿਤਪਾਲ ਸਿੰਘ, ਜੋ ਕਿ ਤਕਰੀਬਨ ਤੇਈ ਸਾਲ ਸਰਵਿਸ ਹੋ ਗਈ ਸੀ ਇਹਦੀ। ਬਹੁਤ ਵਧੀਆ ਨੇਚਰ ਦੇ ਸੀਗੇ, ਵਧੀਆ ਸਰਵਿਸ ਕਰ ਰਹੇ ਸੀ ਆਪਣੀ ਫੌਜ ਦੇ ਵਿੱਚ, ਆਪਣੇ ਉੱਨੀ ਸਿਖਲਾਈ ਦੇ ਵਿੱਚ। ਪਿੰਡ ਦੇ ਵਿੱਚ ਵੀ ਬਹੁਤ ਅੱਛਾ ਇਹਨਾਂ ਦਾ ਵਿਵਹਾਰ ਸੀ। ਸਾਰੇ ਆਂਢ ਗੁਆਂਢ ਔਰ ਪਿੰਡ ਦੇ ਵਿੱਚ ਅੱਛੇ ਕੰਮ ਕਰਦੇ ਸੀ। ਜਦੋਂ ਛੁੱਟੀ ਆਉਣਾ, ਕੋਈ ਵਧੀਆ ਕੋਈ ਨੇਕ ਸਲਾਹ ਦੇ ਕੇ ਜਾਣੀ। ਜਿਹੜੇ ਬੱਚੇ ਮਤਲਬ ਕਿ ਫੌਜ ਵਿੱਚ ਭਰਤੀ ਹੋਣ ਵਾਸਤੇ ਟ੍ਰੇਨਿੰਗ ਦੇਣੀ ਜਾਂ ਹੋਰ ਨਸ਼ਿਆਂ ਤੋਂ ਰਹਿਤ ਕਰਨਾ ਬੱਚਿਆਂ ਨੂੰ, ਇਹ ਜਿਹੇ ਇਹਨਾਂ ਦੇ ਕੰਮ ਕਾਫੀ ਚੰਗੇ ਕੰਮ ਕਰਦੇ ਸੀ। ਲੇਕਿਨ ਕਿਆ ਕਹਿ ਸਕਦੇ ਹਾਂ ਵੀ ਆਪਣਾ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ। ਜਲਦੀ ਥੋੜੀ ਉਮਰ ਦੇ ਵਿੱਚ ਹੀ ਅਗਲੇ ਅਗਲੇ ਸਾਲ ਹਜੇ ਪੈਨਸ਼ਨ ਆਉਣਾ ਸੀਗਾ ਇਹਨਾਂ ਨੇ ਚੌਵੀ ਸਾਲ ਸਰਵਿਸ ਕਰਕੇ, ਲੇਕਿਨ ਜਲਦੀ ਪਰਮਾਤਮਾ ਨੇ ਆਪਣੇ ਕੋਲ ਬੁਲਾ ਲਿਆ। ਹੁਣ ਤਾਂ ਅਸੀਂ ਕੀ ਕਹਿ ਸਕਦੇ ਹਾਂ, ਬਹੁਤ ਅੱਛੇ ਸੁਭਾਅ ਦੇ ਸੀ, ਨੇਕ ਸੁਭਾਅ ਦੇ ਬੰਦੇ ਸੀਗੇ, ਗੁਰਬਾਣੀ ਨਾਲ ਜੁੜੇ ਹੋਏ ਸੀ ਵਧੀਆ।
ਸਰਕਾਰੀ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ ਜੀ?
ਹਾਂਜੀ, ਅੱਜ ਸਰਕਾਰੀ ਸਨਮਾਨਾਂ ਨਾਲ ਆਰਮੀ ਦੀ ਇੱਕ ਟੁਕੜੀ ਆਈ ਸੀਗੀ ਬਠਿੰਡਾ ਕੈਂਟ ਤੋਂ, ਔਰ ਪਿੰਡ ਦੇ ਵੀ ਐਕਸ ਸਰਵਿਸਮੈਨ ਪੂਰੇ ਇਕੱਠੇ ਹੋ ਕੇ ਉਹਨਾਂ ਦੀ ਯੂਨਿਟ ਦੇ ਜੋ ਐਕਸ ਸਰਵਿਸਮੈਨ ਸੀ ਜਾਂ ਸਰਵਿਸ ਵਾਲੇ ਸੀ, ਮੁੰਡੇ ਛੁੱਟੀ ਤੇ ਸੀਗੇ, ਉਹ ਵੀ ਆਏ ਇੱਥੇ, ਪੂਰੇ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਫੈਮਿਲੀ ਦੇ ਵਿੱਚ ਕੌਣ ਕੌਣ ਨੇ ਜੀ?
ਇੱਥੇ ਤਾਂ ਉਹਨਾਂ ਦਾ ਭਰਾ ਸੀਗਾ ਜੀ, ਉਹਨਾਂ ਦੀ ਮਿਸਜ ਆ, ਬੇਟੀ ਆ ਤੇ ਬੇਟਾ।
ਠੀਕ।
ਕੰਧਾ ਸਸ। Good. Cut. Fight. Cut. Fight. Cut. Fight. Good. ਬਗਲ। ਸਸ। ਸੋ। ਸਸ।